ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu Ferozepur ਤੋਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ। ਲਓ ਜੀ, ਜਿਹੜੇ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਮਾਹਵਾਰੀ ਦੀ ਖ਼ਰਾਬੀ ਦੀ, ਭਾਰ ਪੈਣ ਦੀ ਸਮੱਸਿਆ, ਮਾਹਵਾਰੀ ਦੀ ਖ਼ਰਾਬੀ, ਮਾਹਵਾਰੀ ਵੱਧ ਘੱਟ ਆਉਣੀ, ਟਿਊਬਾਂ ਦਾ ਬੰਦ ਹੋਣਾ ਜਾਂ ਅੰਡਾ ਬਣਨਾ ਨਾ, ਅੰਡੇ ਦਾ ਨਾ ਬਣਨਾ, ਸੋ ਇਸ ਸਭ ਲਈ ਇੱਕ ਮੈਂ ਤੁਹਾਡੇ ਨਾਲ ਨੁਸਖ਼ਾ ਸਾਂਝਾ ਕਰਨ ਜਾ ਰਿਹਾ। ਜਿਹੜੀਆਂ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਭਾਰ ਪੈਣ ਦੀ ਸਮੱਸਿਆ, ਮਾਹਵਾਰੀ ਟਾਈਮ ਨਾਲ ਨਹੀਂ ਆਉਂਦੀ, ਕਦੇ ਪਹਿਲਾਂ ਆ ਜਾਂਦੀ ਹੈ, ਕਦੇ ਲੇਟ ਹੋ ਜਾਂਦੀ ਹੈ, ਘੱਟ ਆਉਂਦੀ ਹੈ, ਦਰਦ ਨਾਲ ਆਉਂਦੀ ਹੈ, ਮਾਹਵਾਰੀ ਦੇ ਵਿੱਚ ਕਾਲੇ ਕਾਲੇ ਛਿੱਡੀਆਂ ਆਉਂਦੀਆਂ, ਦੂਜੀ ਗੱਲ ਦਰਦ ਨਾਲ ਆਉਂਦੀ ਆ, ਜਾਂ ਬੱਚੇਦਾਨੀ ਦੀਆਂ ਟਿਊਬਾਂ ਬੰਦ ਆ, ਜਾਂ ਬੱਚੇਦਾਨੀ ਦੇ ਵਿੱਚ ਪਾਣੀ ਦੇ ਪਿਲਕਰੇ ਆ, ਜਿਹਨੂੰ ਕਹਿ ਦਿੰਦੇ ਵਾਟਰ ਸਿਸਟ, ਉਹ ਆ ਬੱਚੇਦਾਨੀ ਦੇ ਵਿੱਚ ਪਾਣੀ ਦੇ ਪਿਲਕਰੇ, ਵਾਟਰ ਸਿਸਟ ਆ, ਤਾਂ ਉਹ ਹੋਣ, ਟਿਊਬਾਂ ਬੰਦ ਹੋਣ, ਅੰਡਾ ਨਹੀਂ ਬਣਦਾ ਪਿਆ, ਉਸ ਸਭ ਲਈ ਇੱਕ ਸ਼ਰਬਤ ਦੱਸਦਾ ਮੈਂ ਤੁਹਾਨੂੰ। ਬਹੁਤ ਸੌਖਾ ਬਣਾਉਣਾ, ਤੁਸੀਂ ਘਰੇ ਬਣਾ ਸਕਦੇ ਹੋ, ਘਰੇ ਬਣਾ ਕੇ ਸ਼ਰਬਤ ਵਰਤੋ, ਬਹੁਤ ਸੌਖਾ ਬਣਾਉਣਾ। ਜੇ ਮੇਰੇ ਕੋਲੋਂ ਵੀ ਲੈ ਕੇ ਜਾਣਾ ਤਾਂ ਤੁਸੀਂ ਕਿਸੇ ਵੀ ਐਤਵਾਰ ਵਾਲੇ ਦਿਨ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਲੈ ਕੇ ਜਾ ਸਕਦੇ ਹੋ। ਸੋ ਬਾਕੀ ਦਿਨ ਤੁਸੀਂ 3 ਵਜੇ ਤੋਂ ਬਾਅਦ ਵੀ ਆ ਸਕਦੇ ਹੋ। ਆ ਜਾਓ ਹੁਣ ਨੁਸਖੇ ਵੱਲ ਚੱਲੀਏ। ਜਿਹੜੀਆਂ ਮੇਰੀਆਂ ਭੈਣਾਂ ਜਿਨ੍ਹਾਂ ਦੇ ਮਾਹਵਾਰੀ ਦੀ ਪ੍ਰੋਬਲਮ ਆ, ਬੱਚੇਦਾਨੀ ਦੀ ਪ੍ਰੋਬਲਮ ਆ, ਮਾਹਵਾਰੀ ਵੱਧ ਘੱਟ ਆਉਂਦੀ ਆ, ਜਾਂ ਭਾਰ ਪੈਣ ਦੀ ਸਮੱਸਿਆ ਆ, ਬੱਚੇਦਾਨੀ ਦੇ ਵਿੱਚ ਸੋਜ ਆ, ਅੰਡਾ ਨਹੀਂ ਬਣਦਾ, ਜਾਂ ਟਿਊਬਾਂ ਕਹਿ ਦੇ ਬੰਦ ਹੋ ਗਈਆਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਤਾਂ ਉਹਦੇ ਲਈ ਇਹ ਬਹੁਤ ਹੀ ਕਾਰਗਰ ਤੇ ਬਹੁਤ ਹੀ ਵਧੀਆ। ਦਵਾਈ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਬਨਕਸ਼ਾ। ਬਨਕਸ਼ਾ ਮੈਂ ਇੱਕ ਬੰਦੇ ਦੀ ਡੋਜ਼ ਦੱਸਦਾ ਪਿਆ ਜੀ। ਬਨਕਸ਼ਾ ਲੈਣਾ 20 ਗ੍ਰਾਮ, ਉਣਾਭ ਦੇ ਦਾਣੇ 20, ਆਲੂ ਬੁਖਾਰਾ 60 ਗ੍ਰਾਮ, ਨੀਲੋਫਰ ਦੇ ਫੁੱਲ 30 ਗ੍ਰਾਮ, ਅੰਬਲਤਾਸ 30 ਗ੍ਰਾਮ, ਕਾਸ਼ਨੀ ਦੇ ਬੀ 30 ਗ੍ਰਾਮ, ਤਰੰਜਬੀਨ 30 ਗ੍ਰਾਮ, ਲਸੂੜਾ 30 ਗ੍ਰਾਮ। ਬਸ ਇਹੀ ਚੀਜ਼ਾਂ। ਹੁਣ ਕੀ ਕਰਨਾ ਹੈ, ਇਹਨਾਂ ਸਾਰੀਆਂ ਬੂਟੀਆਂ ਨੂੰ ਪੰਸਾਰੀ ਤੋਂ ਲਿਆਓ, ਮੋਟਾ ਮੋਟਾ ਕੁੱਟ ਲਓ। ਮੋਟਾ ਮੋਟਾ ਕੁੱਟ ਕੇ ਇਹਦੇ ਵਿੱਚ ਤੁਸੀਂ 3 ਕਿਲੋ 500 ਗ੍ਰਾਮ ਪਾਣੀ ਪਾਉਣਾ, ਯਾਨੀ ਕਿ 3.5 ਲੀਟਰ ਪਾਣੀ ਪਾ ਦੇਣਾ। ਇਹਨੂੰ ਭਿਉਂ ਦੇਣਾ ਤੁਸੀਂ 12 ਘੰਟਿਆਂ ਵਾਸਤੇ। 12 ਤੋਂ 24 ਘੰਟੇ ਆਪਾਂ ਭਿੱਜਿਆ ਰਹਿਣ ਦੇ ਸਕਦੇ, ਇਹਨੂੰ ਭਿੱਜਿਆ ਰਹਿਣ ਦੇਣਾ ਜੀ। ਸਵੇਰ ਤੁਸੀਂ 12 ਘੰਟਿਆਂ ਬਾਅਦ ਜਾਂ 24 ਘੰਟਿਆਂ ਬਾਅਦ ਤੁਸੀਂ ਇਹਨੂੰ ਉਬਾਲਣਾ ਜੀ। ਜਦੋਂ ਉਬਾਲਾ ਆ ਜੇ ਤਾਂ ਸੇਕਾ ਬਿਲਕੁਲ ਲੋ ਕਰ ਦੇਣਾ। ਕੜਾਈ ਖੁੱਲੇ ਭਾਂਡੇ ਦੇ ਵਿੱਚ ਇਹਨੂੰ ਉਬਾਲੋ। ਜਦੋਂ ਉਬਾਲਾ ਆ ਜੇ, ਪਹਿਲਾਂ ਸੇਕਾ ਤੇਜ਼ ਕਰੋ, ਜਦੋਂ ਉਬਾਲਾ ਆ ਜੇ ਸੇਕਾ ਲੋ ਕਰ ਦਿਓ, ਬਿਲਕੁਲ ਲੋ ਫਲੇਮ ਤੇ। ਤਾਂ ਇਹਨੂੰ ਉਬਲਣ ਦੇਣਾ। ਜਦੋਂ ਇਹ ਰਹਿ ਗਿਆ ਜੀ 1 ਲੀਟਰ, ਜਦੋਂ ਇਹ 1 ਲੀਟਰ ਰਹਿ ਗਿਆ ਤਾਂ ਇਹਨੂੰ ਠੰਡਾ ਕਰ ਲੈਣਾ। ਇਹਨੂੰ ਐ ਮਲ ਮਲ ਕੇ, ਮਲ ਮਲ ਕੇ, ਦਵਾਈਆਂ ਨੂੰ ਨਿਚੋੜ ਨਿਚੋੜ ਕੇ ਸਾਰਾ ਰਸ ਕੱਢ ਲੈਣਾ, ਫੋਕ ਜਿਹੜਾ ਸੁੱਟ ਦੇਣਾ। ਜਿਹੜਾ ਰਸ ਕੱਢਿਆ, ਇਹਨੂੰ ਤੁਸੀਂ ਕਿਸੇ ਮੱਛਰਦਾਨੀ ਨਾਲ, ਕਿਸੇ ਚਾਹ ਪੋਣੀ ਨਾਲ ਜਾਂ ਕਿਸੇ ਆਪਣੇ ਭਾਂਡੇ ਨਾਲ ਪੁਣ ਲੈਣਾ। ਕੱਪੜ ਛਾਨ ਨਹੀਂ ਕਰਨਾ ਇਹਨੂੰ, ਠੀਕ ਹੈ? ਕੱਪੜ ਛਾਨ ਨਹੀਂ ਕਰਨਾ, ਮੋਟੀ ਛਾਨਣੀ ਨਾਲ ਇਹਨੂੰ ਛਾਣ ਲੈਣਾ, ਠੀਕ ਹੈ ਜੀ? ਜਿਵੇਂ ਆਟਾ ਛਾਣਨ ਵਾਲੀ ਛਾਨਣੀ ਕਹਿ ਲਓ, ਉਹਦੇ ਨਾਲ। ਹੁਣ ਇਹਨੂੰ ਦੁਬਾਰਾ ਤੁਸੀਂ ਚੁੱਲ੍ਹੇ ਤੇ ਧਰੋ, ਦੁਬਾਰ ਤੋਂ ਚੁੱਲ੍ਹੇ ਤੇ ਧਰੋ ਮੱਠੀ ਅੱਗ ਤੇ। ਤਾਂ ਇਹਦੇ ਵਿੱਚ ਤੁਸੀਂ ਤਕਰੀਬਨ 1 ਕਿਲੋ ਖੰਡ ਜਾਂ ਮਿਸ਼ਰੀ ਪਾ ਦਿਓ, 1 ਕਿਲੋ ਮਿਸ਼ਰੀ ਪਾ ਦੇਣੀ ਆ। ਇਹਨੂੰ ਬਿਲਕੁਲ ਲੋ ਫਲੇਮ ਤੇ ਪੱਕਣ ਦੇਣਾ। ਕਿੰਨਾ ਚਿਰ? ਜਿੰਨਾ ਚਿਰ ਚਾਸਨੀ ਇੱਕ ਤਾਰ ਦੀ ਬਣਦੀ। ਜਦੋਂ ਇੱਕ ਤਾਰ ਦੀ ਚਾਸਨੀ ਬਣ ਗਈ, ਫਿਰ ਇਹਨੂੰ ਤੁਸੀਂ ਗਰਮ ਗਰਮ ਨੂੰ ਕੱਪੜੇ ਨਾਲ, ਮਲਮਲ ਦੇ ਕੱਪੜੇ ਨਾਲ ਪੁਣ ਲਓ। ਇਹਦਾ ਗੰਦ ਪਿੱਲ ਨਿਚੋੜ ਕੇ ਬਾਹਰ ਕੱਢ ਦਿਓ। ਜਿਹੜਾ ਬਚਿਆ ਪਾਣੀ ਉਹਨੂੰ ਠੰਡਾ ਕਰ ਲਓ। ਠੰਡਾ ਕਰਕੇ ਕੱਚ ਦੀਆਂ ਬੋਤਲਾਂ ਦੇ ਵਿੱਚ ਭਰ ਕੇ ਰੱਖ ਲਓ। 2 ਚਮਚੇ ਸਵੇਰ, 2 ਚਮਚੇ ਸ਼ਾਮ ਨੂੰ ਪਾਣੀ 'ਚ ਘੋਲ ਲਓ, ਦੁੱਧ 'ਚ ਘੋਲ ਕੇ ਪੀਣੇ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਮਾਹਵਾਰੀ ਦੀ ਸਮੱਸਿਆ, ਟਿਊਬ ਬੰਦ ਆ, ਡਾਕਟਰ ਕਹਿੰਦੇ ਨਾ ਭਾਣੇ ਤੇਰੀ ਤਾਂ ਟਿਊਬ ਬੰਦ ਆ, ਬੱਚਾ ਨਹੀਂ ਹੋਣਾ, ਇਹ ਪੀ ਕੇ ਦੇਖੋ 200% ਡਾਕਟਰ ਕਹੂਗਾ ਕਿੱਥੋਂ ਲਿਆਇਆ ਤੂੰ, ਕਿਵੇਂ ਹੋ ਗਿਆ, ਠੀਕ ਹੈ। ਜਿਨ੍ਹਾਂ ਦੇ ਅੰਡਾ ਜਨਰੇਟ ਨਹੀਂ ਹੁੰਦਾ, 2 ਮਹੀਨੇ ਪੀ ਕੇ ਦੇਖੋ, ਡਾਕਟਰ ਕਹਿਣਗੇ ਇਹ ਹੋ ਨਹੀਂ ਸਕਦਾ। ਉਹ ਇੰਨਾ ਵਧੀਆ ਨੁਸਖਾ। ਸੋ ਮੇਰੀਆਂ ਭੈਣਾਂ ਮਾਤਾਵਾਂ ਇਸ ਨੁਸਖੇ ਨੂੰ ਵਰਤਣ, ਲਾਭ ਉਠਾਉਣ ਇਸ ਨੁਸਖੇ ਤੋਂ। ਤਾਂ ਜਦੋਂ ਵੀ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਮਾਹਵਾਰੀ ਆਉਂਦੀ ਆ, ਮਾਹਵਾਰੀ ਦੇ ਵਿੱਚ ਕੈਲਸ਼ੀਅਮ ਦੀਆਂ ਚੀਜ਼ਾਂ ਨਹੀਂ ਖਾਣੀਆਂ ਹੁੰਦੀਆਂ, ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਹੁੰਦਾ। ਦੁੱਧ, ਦਹੀਂ, ਮੱਖਣ ਨਹੀਂ ਖਾਣਾ, ਕੋਈ ਵੀ ਕੈਲਸ਼ੀਅਮ ਵਾਲੀ ਚੀਜ਼ ਨਹੀਂ ਖਾਣੀ। ਕੋਸ਼ਿਸ਼ ਕਰਨੀ ਆ ਬਲੈਕ ਚਾਕਲੇਟ ਜਾਂ ਬਲੈਕ ਕਾਫੀ 2 ਕੱਪ ਡੇਲੀ ਪੀਤੀ ਜਾਵੇ, ਤਾਂ ਕੈਲਸ਼ੀਅਮ ਲੈਣ ਨਾਲ ਹਾਰਮੋਨ ਦੇ ਅਨਬੈਲੈਂਸ ਹੋਣ ਦਾ ਡਰ ਰਹਿੰਦਾ। ਸੋ ਇਹ ਨੁਸਖੇ ਨੂੰ ਵਰਤੋ। ਇਹ ਮਾਹਵਾਰੀ ਦੇ ਵਿੱਚ ਨਹੀਂ ਇਹਨੂੰ ਵਰਤਣਾ, ਬਾਕੀ ਜਦੋਂ ਮਰਜ਼ੀ ਵਰਤੋ। ਬਹੁਤ ਵਧੀਆ ਨੁਸਖਾ ਇਹ। ਇਸ ਨੁਸਖੇ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰ ਦਿਓ ਮੇਰਾ ਚੈਨਲ। ਜਾਂਦੇ ਜਾਂਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੁਬਾਰਾ ਨੋਟ ਕਰ ਲਓ: ਬਨਕਸ਼ਾ 20 ਗ੍ਰਾਮ, ਉਣਾਭ ਦੇ ਦਾਣੇ 20, ਆਲੂ ਬੁਖਾਰਾ 60 ਗ੍ਰਾਮ, ਨੀਲੋਫਰ ਦੇ ਫੁੱਲ 30 ਗ੍ਰਾਮ, ਅੰਬਲਤਾਸ 30 ਗ੍ਰਾਮ, ਕਾਸ਼ਨੀ 30 ਗ੍ਰਾਮ, ਤਰੰਜਬੀਨ 30 ਗ੍ਰਾਮ, ਲਸੂੜਾ 30 ਗ੍ਰਾਮ।